ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੜਾਚਾ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਹੈ। ਫੌਜੀ ਸਾਹਿਬ ਉਹਨਾਂ ਕੋਲ ਆਪਾਂ ਆਏ ਹਾਂ ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਦਿਖਾਉਣੀਆਂ। ਆਹ ਜਿਹੜੀ ਸੂਈ ਆ, ਆਹ ਗੱਬਣ ਤਿਆਰ ਆ ਤੇ ਇੱਕ ਆ ਚੰਗੇ ਰਿਕਾਰਡ ਵਾਲੀ ਤੋਕੜ ਗੱਬਣ ਵੈੜ ਤੁਹਾਨੂੰ ਦਿਖਾਉਣੀ ਆ ਤੇ ਇੱਕ ਮੱਝ ਆ ਤੁਹਾਨੂੰ ਸੱਜਰ ਸੂਈ ਤੁਹਾਨੂੰ ਦਿਖਾਉਣੀ ਆ। ਤੇ ਬਾਕੀ ਸੂਈਆਂ ਦੀਆਂ ਆਪਣੀਆਂ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਬਣਾ ਆਪਣੀਆਂ ਪਾਸ ਕਰਕੇ ਖੜੋ ਜੀ। ਹਾਂਜੀ ਫੌਜੀ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂਜੀ ਵੀਰ ਜੀ, ਸਾਰੇ ਚੈਨਲ ਵਾਲੇ ਭੈਣ ਭਰਾਵਾਂ ਨੂੰ ਬਹੁਤ ਬਹੁਤ ਮੁਬਾਰਕਾਂ ਜਿਹੜੀਆਂ ਰੱਖੜੀ ਲੰਘ ਕੇ ਗਈ ਆ, ਦੂਰ ਨੇੜੇ ਜਿਹੜੀਆਂ ਭੈਣਾਂ ਗਈਆਂ ਵਾ, ਠੀਕ ਠਾਕ ਆਪੋ ਆਪਣੇ ਪਰਿਵਾਰ ਦੇ ਵਿੱਚ ਪਹੁੰਚਣ। ਤੇ ਕਾਫੀ ਟਾਈਮ ਬਾਅਦ ਚੈਨਲ ਦੇ ਨਾਲ ਕਾਫੀ ਦਿਨ ਹੋ ਗਏ ਆਪਾਂ ਮੇਲ ਮਿਲਾਪ ਚਿਰ ਬਾਅਦ ਹੀ ਕੀਤੇ ਆ।
ਘੁੰਮ ਫਿਰ ਆਏ ਜੀ?
ਆਹ ਘੁੰਮਣ ਫਿਰਨ ਗਏ ਆ ਕਿਤੇ, ਉਹ ਏਦਾਂ ਹੀ ਭਾਜੀ ਬੱਸ ਕਰੇਗੇ ਗੇੜੇ ਸ਼ੇੜੀ ਲਾਉਣ ਗਏ ਹਾਂ।
ਕਿਹੜੇ ਇਲਾਕੇ ਚਲ ਗਏ ਫਿਰ? ਠੀਕ ਆ, ਬੜਾ ਟਾਈਮ ਪਾਤਾ ਯਾਰ ਕੀ ਫਿਰ।
ਹਾਂਜੀ ਹਾਂਜੀ, ਕਾਫੀ ਟਾਈਮ ਹੋ ਗਿਆ ਜੀ।
ਤੇ ਅੱਜ ਫਿਰ ਵਾਹਵਾ ਦਿਨਾਂ ਬਾਅਦ ਲੱਗੇ ਵੀਡੀਓ ਪਾਉਣ ਤੇ ਅੱਜ ਰੇਟ ਨਾਰਮਲ ਹੀ ਫਿਰ?
ਰੇਟ ਵੀ ਨਾਰਮਲ ਪਾ ਦਾਂਗੇ ਤੇ ਪਹਿਲੇ ਫੋਨ ਤੇ ਵੇਖ ਜਾਣ ਤੇ ਕਿਸੇ ਗੱਲ ਦਾ ਝੂਠ ਵੀ ਨਹੀਂ ਹੋਏਗਾ ਵੀਰ ਜੀ।
ਅੱਛਾ, ਠੀਕ ਹੈ।
ਹਾਂਜੀ ਹਾਂਜੀ।
ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਵੀਰ ਜੀ ਆਪਣਾ ਗੁਰਦੀਪ ਸਿੰਘ ਆ, ਪਿੰਡ ਪ੍ਰਾਚਾ, ਤਹਿਸੀਲ ਡੇਰਾ ਬਾਬਾ ਨਾਨਕ, ਤੇ ਫੋਨ ਨੰਬਰ ਆਪਣਾ ਜੇ ਸੱਤਰ ਬਤਾਲੀ ਗਿਆਰਾਂ ਛਿਆਸੀ ਤਿਰਾਸੀ।
ਹਾਂਜੀ, ਠੀਕ ਹੈ ਜੀ।
ਹਾਂਜੀ।
ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ।
ਸ਼ੁਰੂਆਤ ਵੀਰ ਜੀ ਆਪਣੇ ਕੋਲ ਵੈੜ ਅੱਠ ਲੀਟਰ ਦੁੱਧ ਆ ਥੱਲੇ, ਦੋ ਢਾਈ ਮਹੀਨੇ ਸੂਈ ਨੂੰ ਹੋ ਗਏ ਆ।
ਅੱਛਾ। ਅੱਛਾ, ਤੁਹਾਡੇ ਕੋਲ ਹੀ ਸੂਈ ਹੈ ਹਨਾ?
ਮੈਂ ਮੇਰੇ ਕੋਲੇ ਸੂਈ ਆ, ਮੇਰੇ ਕੋਲ ਸੂਈ ਆ, ਕੋਈ ਇਹਨੂੰ ਰੱਸੀ ਨਿਆਣਾ ਨਹੀਂ ਪਾਉਣਾ, ਜਿੱਦਾਂ ਮਰਜ਼ੀ ਥੱਲੇ ਬਹਿ ਜਾਓ, ਕੋਈ ਚੱਕਰ ਨਹੀਂ ਗਾ।
ਠੀਕ ਹੈ। ਅੱਛਾ, ਠੀਕ ਹੈ।
ਤੇ ਗਾੜੀ ਨੂੰ ਟੀਕਾ ਭਰਾਤਾ ਜੀ।
ਅੱਛਾ, ਟੀਕਾ ਵੀ ਭਰਾਤਾ।
ਹਾਂ, ਟੀਕਾ ਭਰ ਕੇ ਦੋ ਢਾਈ ਕੁ ਮਹੀਨੇ ਸੂਈ ਨੂੰ ਹੋ ਗਏ ਆ।
ਇਹਦਾ ਸੂਆ ਜਿਹੜਾ ਵੀ ਜਿਹਨਾਂ ਨੇ ਆਪ ਹੀ ਜਿਹੜਾ ਵਾ ਚੋਇਆ ਵਾ।
ਹਾਂ, ਇਹ ਸਵੇਰੇ ਹੁਣ ਚੋਈ ਜੀ।
ਤੇ ਆ ਆ ਆ ਵੱਛੀ ਜੀ ਇਹਦੇ ਮਗਰ, ਵੱਛੀ ਵੀ ਚੰਗੀ ਸਾਂਭੀ ਸੁੰਬੀ ਹੈ। ਤੋਰੋ ਫਿਰ ਇੱਕ ਵਾਰੀ ਇਹਨੂੰ। ਤੇ ਸਵੇਰੇ ਚਵਾਈ ਕਿੰਨੇ ਕੁ ਵਜੇ ਹੋਈ ਇਹਦੀ?
ਅੱਜ ਵੀ ਜੀ ਥੋੜੀ ਜਿਹੀ ਲੇਟ ਚੋਏ ਡੰਗਰ, ਤਾਂ ਕਰਕੇ ਅੱਜ ਮੇਰੇ ਹਿਸਾਬ ਨਾਲ ਅੱਠ ਵਜੇ ਚੋਏ, ਮੀਂਹ ਮੂੰਹ ਆਉਂਦਿਆ ਸੀ।
ਹਾਂਜੀ, ਅੱਜ ਮੀਂਹ ਮੂੰਹ ਸਵੇਰੇ ਕਾਫੀ ਪੈਣ ਦਿਆ ਸੀ
ਹਾਂਜੀ, ਮੀਂਹ ਕਰਕੇ ਥੋੜੇ ਲੇਟ ਚੋਏ ਆ।
ਤੇ ਹੁਣ ਜਿਹੜਾ ਟਾਈਮ ਸਾਢੇ ਬਾਰਾਂ ਦਾ ਹੋਇਆ ਵਾ।
ਚੱਡੇ ਦਿਖਾਵਾ ਘੱਟ ਆ, ਪਰ ਦੁੱਧ ਜ਼ਰੂਰ ਦੇ ਗਾੜੀ ਦੁੱਧ
ਸ਼ਾਮ ਤੱਕ ਚਲੋ ਆਪਣੇ ਦੁੱਧ ਦੇ ਹਿਸਾਬ ਨਾਲ ਹਵਾਨਾ ਕਰ ਲੂਗੀ ਤਿਆਰ। ਬਾਕੀ ਸੂਈ ਸਵਾਈ ਹੈ, ਦੁੱਧ ਦੀ ਚਵਾਈ ਹੋ ਜਾਣੀ ਆ। ਅੱਠ ਲੀਟਰ ਦੁੱਧ ਜਿਹੜਾ ਕਹਿੰਦੇ ਵੀ ਹੈਗਾ ਇਹਦੇ ਕੋਲ ਹੁਣ।
ਇੱਧਰ
ਤੇ ਹੈ ਠੰਡੀ ਤੇਜ਼, ਠੰਡੀ ਸੀਲ ਆ ਤੇ ਹੈਗੀ ਸਾਹੀਵਾਲ ਚ ਆ। ਤੇ ਇਹਦਾ ਵੀ ਜੀ ਦੁੱਧ ਵੀ ਮੱਝਾਂ ਵਰਗਾ ਫਿਰ?
ਵੀਰ ਜੀ ਦੁੱਧ ਵੀ ਮੱਝਾਂ ਵਰਗਾ, ਆਹ ਚੀਜ਼ ਵੇਖੋ, ਇਹਨੇ ਕਿਤੇ ਲੱਤ ਥੋੜੀ ਮਾਰਨੀ ਆ।
ਅੱਛਾ।
ਹਾਂ, ਕੋਈ ਰੱਸੀ ਨਿਆਣਾ ਨੀਗਾ। ਤੇ ਵੀਰ ਜੀ ਚੱਡਾ ਥੋੜਾ ਕਸਮਾਂ, ਤੁਸੀਂ ਇਹ ਨਾ ਚੱਡੇ ਵਾਲਾ ਵੇਖੋ ਵੀ ਦੁੱਧ ਨਹੀਂ ਹੈਗਾ, ਦੁੱਧ ਅੱਠ ਕਿਲੋ ਹੋਊਗਾ।
ਅੱਛਾ,
ਹਾਂਜੀ, ਚੱਡਾ ਥੋੜਾ ਕਸਮਾਂ ਵਾ।
ਤੇ ਮੁੱਲ ਫਿਰ ਇਹਦਾ?
ਮੁੱਲ ਵੀਰ ਜੀ ਬਾਈ ਹਜ਼ਾਰ ਰੁਪਈਆ ਚੋਂ ਥੋੜਾ ਬਹੁਤਾ ਮਾਨਤਾਨ ਕਰ ਦਾਂਗੇ, ਵੇਚਣ ਵਾਲਾ ਕੰਮ ਕਰਨਾ, ਕੋਈ ਚੱਕਰ ਨਹੀਂਗਾ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਆ ਗੱਬਣ?
ਇਹ ਵੀਰ ਵੱਛੀ ਦੀਆਂ ਢਿੱਲਾਂ ਵੇਖਿਓ, ਆ ਵੇਖੋ। ਇਹ ਸੰਗਰਾਂਦ ਵਾਲੇ ਦਿਨ ਦੇ ਪੂਰੇ ਨੌਂ ਮਹੀਨੇ ਪੂਰੇ ਹੋਣੇ, ਨੌਂ ਦਿਨ ਉੱਤੇ ਖੜਨੇ ਆ।
ਅੱਛਾ,
ਇਹਦੀ ਕੁਆਲਿਟੀ ਵੇਖ ਲਓ, ਜਿੱਦਾਂ ਮਰਜ਼ੀ ਥੱਲੇ ਬਹਿ ਜਾ।
ਹੈਗੀ ਜਰਸੀ ਜਿਹਾ ਗਾਂ, ਤੇ ਕੱਦ ਜਿਹੜਾ ਐਚ ਐਫ ਗਾਵਾਂ ਤੋਂ ਵੀ ਉੱਚਾ ਹੈ,
ਹਾਂ, ਪਿਓਰ ਜਰਸੀ ਆ, ਐਚ ਐਫ ਤੋਂ ਉੱਚਾ ਗਾਂ, ਪਲੀ ਜੁੜੀ ਆ, ਚਲੋ ਦਿਹਾੜੀ ਟਾਈਮ।
ਪੂਰੀ ਸਾਂਭੀ ਹੈ, ਪੰਜਾਬ ਵਾਲੀ ਜਰਸੀ ਆ ਪਿਓਰ।
ਹਾਂਜੀ, ਪੰਜਾਬ ਵਾਲੀ ਜਰਸੀ ਆ।
ਹਾਂ, ਦੇਖ ਸਕਦੇ ਥਾਣੇ ਦੇ ਲਾਗੇ ਤੋਂ। ਇਹ ਆ ਵੀ ਚਲੋ ਕਿਸੇ ਵੀਰ ਨੇ ਇਹਦੇ ਸਿੰਗ ਨਹੀਂ ਦਗਾਏ ਤੇ ਉਸ ਤਰ੍ਹਾਂ ਸਾਂਭੀ ਸੁੰਭੀ ਪੂਰੀ ਆ।
ਭਾਜੀ ਜੇ ਸਿੰਗ ਦਗਾਏ ਹੁੰਦੇ ਤੇ ਕਿਸੇ ਨੇ ਅੱਸੀ ਹਜ਼ਾਰ ਦੀ ਵੀ ਨਹੀਂ ਦੇਣੀ ਹੈ। ਹਾਂਜੀ, ਜਿਹੜੀ ਇਹ ਚ ਕੁਆਲਿਟੀ ਹੈ ਨਾ, ਇਹ ਕਿਸੇ ਨੇ ਅੱਸੀ ਹਜ਼ਾਰ ਦੀ ਨਹੀਂ ਦੇ ਸਕਦਾ।
ਹਾਂਜੀ ਹਾਂਜੀ। ਤੇ ਅੱਜ ਰੇਟ ਬਿਲਕੁਲ ਡਾਊਨ ਕਰ ਦੇਣਾ ਵਾ, ਜਿਹੜਾ ਮਤਲਬ ਉਸ ਹਿਸਾਬ ਨਾਲ ਦੇ ਦੇਣਾ ਵਾ ਕਿ ਤੋ।
ਹਾਂਜੀ, ਕੋਈ ਨਹੀਂ, ਹਿਸਾਬ ਨਾਲ ਦੇ ਦਾਂਗੇ। ਹਾਂਜੀ, ਜੇ ਅੱਜ ਤੋਂ ਮਤਲਬ ਪੰਜਾਂ ਸੱਤਾਂ ਦਸਾਂ ਦਿਨਾਂ ਨੂੰ ਜੇ ਵੀਡੀਓ 'ਚ ਰਹੀ ਤੇ ਫਿਰ ਇਹਦਾ ਮੁੱਲ ਪੈਂਹਠ ਹਜ਼ਾਰ ਹੀ ਪਾਵਾਂਗੇ।
ਹਾਂਜੀ। ਅੱਛਾ, ਤੇ ਉਸ ਤਰ੍ਹਾਂ ਦੁੱਧ ਕਿੰਨਾ ਕੁ ਕੱਢੀ ਜਾਊਗੀ?
ਅੱਜ ਮੁੱਲ ਹਿਸਾਬ ਨਾਲ ਪਾ ਦਿੰਦੇ ਹਾਂ। ਦੁੱਧ ਵੀਰ ਜੀ ਬਹੁਤਾ ਨਹੀਂ ਤੇ ਵੀਹ ਲੀਟਰ ਦੁੱਧ ਇਹਨੂੰ ਕੁਝ ਵੀ ਨਹੀਂ ਆਂਦਾ, ਕੋਈ ਕਿਲੋ ਖੰਡ ਵੱਧ ਘੱਟ ਜਾਵੇ ਤੇ ਕਹਿ ਨਹੀਂ ਸਕਦੇ ਜੇ, ਪਰ ਜਦੋਂ ਪਹਿਲੇ ਸੂਏ ਆਂਦੇ ਇਹਨੇ ਕੋਈ ਵੱਧ ਚੋਇਆ ਵਾ।
ਅੱਛਾ, ਤੋਰੋ ਫਿਰ ਇੱਕ ਵਾਰੀ ਨੂੰ।
ਹਾਂਜੀ,
ਬਾਕੀ ਚੰਗੀ ਜੰਮੀ ਪਲੀ ਜਰਸੀ ਆ ਜਿਹੜੀ ਇਹ ਵਾਲੀ।
ਪਾਣੀ ਬਾਅਦ ਚ ਪਾਉਂਦੇ ਆ।
ਤੇ ਮੁੱਲ ਫਿਰ ਇਹਦਾ?
ਮੁੱਲ ਵੀਰ ਜੀ ਪੰਜਾਹ ਹਜ਼ਾਰ ਰੁਪਇਆ, ਮਾਣ ਤਾਣ ਕਰ ਦਾਂਗੇ ਚੋਂ।
ਅੱਛਾ, ਮਾਨਤਾਨ ਮੌਕੇ ਤੇ ਕਰ ਦੋਗੇ।
ਹਾਂਜੀ, ਮੌਕੇ ਤੇ ਤਿੰਨ ਹਜ਼ਾਰ ਰੁਪਇਆ ਛੱਡ ਦਾਂਗੇ, ਸੰਤਾਲੀ ਹਜ਼ਾਰ ਦੀ ਹਾਂ ਨਾ ਦੇ ਦਾਂਗੇ।
ਅੱਛਾ, ਸੰਤਾਲੀ ਹਜ਼ਾਰ।
ਚਲੋ
ਬਾਕੀ ਇਹ ਆ ਵੀ ਜਿੰਨੇ ਘਰ ਰੱਖਣੀ ਆ, ਸ਼ਾਂਤ ਸੁਭਾਅ ਦੀ ਗਾਂ ਆ ਤੇ ਚੰਗਾ ਦੁੱਧ ਕਰ।
ਬਿਲਕੁਲ ਸ਼ਾਂਤ ਸੁਭਾਅ ਦੀ, ਥਣਾ ਦੀ, ਹਰ ਚੀਜ਼ ਦੀ, ਪਿੱਛੇ ਦੀ ਸੌ ਦੀ ਸੌ ਪਰਸੈਂਟ ਗਰੰਟੀ ਸਾਡੀ ਹੋਊਗੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਇਹ ਨਹੀਂ ਹੈ ਕਿ ਦੂਰ ਨੇੜੇ ਕੋਈ ਭੈਣ ਭਰਾ ਆਵੇ ਤੇ ਖਰਾਬ ਹੋਊਗਾ, ਬਿਲਕੁਲ ਨਹੀਂ।
ਤੇ ਬਾਕੀ ਚੰਗੀ ਜੰਮੀ ਪਲੀ ਆ, ਜਰਸੀਆਂ ਦੇ ਹਿਸਾਬ ਨਾਲ ਕੱਦ ਵਜਨ ਚੰਗਾ ਆ।
ਹਾਂਜੀ, ਥਣ ਕੋਲ ਵੇਖੋ ਬਹੁਤ ਵਧੀਆ ਲੱਗਾ।
ਬੈਣੀ ਵਾਲੇ ਪਾਸੇ ਤੋਂ ਵੀ ਥਾਣੇ ਦੇ ਦੇਖ ਸਕਦੇ ਜੇ। ਤੇ ਆ ਤੋਕੜ ਗੱਭਣ ਆ ਗਈ ਜੇ,
ਹਾਂਜੀ
ਚੰਗੇ ਰਿਕਾਰਡ ਵਾਲੀ ਜਾਪਦੀ ਵੇਖਣ ਨੂੰ ਤੇ।
ਵੀਰ ਜੀ, ਚਲੋ ਉਹਨਾਂ ਨੇ ਵੱਧ ਕਿਹਾ, ਪਰ ਮੈਂ ਅਠਾਈ ਕੁ ਲੀਟਰ ਦੀ ਗਰੰਟੀ ਦੇਵਾਂਗਾ ਜਿੱਥੇ ਵੀ ਜਾਏਗੀ।
ਅੱਛਾ,
ਹਾਂਜੀ, ਆਪਾਂ ਵੀਡੀਓ ਵਿਖਾ ਦਿੰਦੇ ਹਾਂ ਕੱਲ੍ਹ। ਆ ਵੇਖੋ, ਡਾਕਟਰ ਸਾਹਿਬ ਕੋਲ ਚੈੱਕ ਕਰਾ ਕੇ ਲਿਆਂਦੀ ਹੈ। ਇੱਕ ਤੇ ਹੁੰਦੀ ਹੈ ਨਾ ਕਿ ਐਵੇਂ ਕਹਿ ਦੇਣਾ।
ਹਾਂਜੀ,
ਇਹ ਆਹ ਵੇਖ ਲਓ, ਡਾਕਟਰ ਸਾਹਿਬ ਨੇ ਚੈੱਕ ਕੀਤੀ ਵੀਡੀਓ, ਆਹ ਵੇਖ ਲਓ, ਚੈੱਕ ਕਰਾ ਕੇ ਲਿਆਂਦੀ ਹੈ।
ਠੀਕ ਹੈ ਜੀ।
ਹਾਂਜੀ, ਪੰਜਾਂ ਮਹੀਨਿਆਂ ਦੀ ਗੱਭਣ ਜੇ ਤੇ ਪੰਜ ਹੀ ਲੀਟਰ ਦੁੱਧ ਆ, ਤੇ ਜੇ ਕੋਈ ਫੀਡ ਪਾਟ ਥੋੜ੍ਹੀ ਥੋੜ੍ਹੀ ਪਾ ਕੇ ਨਾਲ ਸਰੋਂ ਤੇਲ ਦੇ ਜੂ, ਦੁੱਧ ਦਸ ਲੀਟਰ ਹੋ ਜੇ ਵੀ ਕਰ ਜੂਗੀ।
ਅੱਛਾ ਜੀ। ਇਹ ਆ ਵੀ ਚਲੋ ਹੁਣ ਇਹ ਆ ਵੀ ਹਾਲੇ ਇਹਨੇ ਚਾਹ ਪਾਣੀ ਦਾ ਚਲੋ ਥੋੜਾ ਸਾਰੀ ਜਾਣਾ ਵਾ।
ਹਾਂਜੀ, ਉਹ ਬੰਦੇ ਨੇ ਥੋੜਾ ਨਹੀਂ ਸਾਰੀ ਜਾਣਾ, ਦੁੱਧ ਦਸ ਲੀਟਰ ਕਰ ਜੂਗੇ, ਬੰਦੇ ਨੇ ਆਪ ਦੁੱਧ ਸੁਕਾਇਆ ਇਹਦਾ।
ਅੱਛਾ,
ਗਰਮੀ ਕਰਕੇ ਤੁਹਾਨੂੰ ਪਤਾ ਮੱਛਰ ਮੁੱਛਰ ਬੜਾ ਵਾ।
ਤੇ ਨਾਲੇ ਵੰਡ ਵੁੰਡ ਘੱਟ ਪਾਉਂਦੇ ਫਿਰ।
ਤੇ ਉਹਦੇ ਵੀਰ ਇੱਕ ਹੋਰ ਜੀ ਵੇਖੋ। ਹਾਂ, ਇਹ ਨਹੀਂ ਗਾ, ਇੱਧਰ ਵੇਖੋ, ਨਿਆਣਾ ਬਾਹੜੋ ਥੱਲੇ ਭਾਵੇਂ।
ਹਾਂਜੀ ਹਾਂਜੀ, ਠੀਕ ਆ।
ਹਾਂ, ਬਿਨਸ਼ੱਕ ਥੱਲੇ ਬੱਚਾ ਬਾਹ ਦੋ।
ਤੇ ਇਹਨੇ ਗਾਂਹ ਸਿਆਲਾਂ 'ਚ ਸੂਣਾ ਵਾ ਤੇ ਪੂਰਾ ਵਧੀਆ ਮੌਸਮ 'ਚ ਇਹਨੇ ਸੂਣ।
ਹਾਂਜੀ, ਡੱਕੇ ਲਾ ਦੂਗੀ ਭਾਜੀ।
ਠੀਕ ਹੈ ਜੀ।
ਹਾਂਜੀ,
ਤੇ ਥਾਣੇ ਦੇ ਇੱਕ ਵਾਰੀ ਦੇਖ ਸਕਦੇ ਜੇ, ਤੇ ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਹੈ।
ਚੋ ਚਵਾ ਬੜਾ ਪੋਲਾ ਭਾਜੀ,
ਤੋਰੋ ਫਿਰ ਇੱਕ ਵਾਰੀ ਇਹਨੂੰ।
ਹੈ ਹੀ ਕੋਲ ਦੇ ਬੱਚੇ ਵਰਗੀ ਵੇਖੋ,
ਬਾਕੀ ਚੰਗੇ ਕੱਦ ਵਜਨ 'ਚ ਆ। ਲੈ ਆਓ ਜੀ।
ਚਮਕ ਵੇਖੋ ਬੱਚੇ ਦੀ ਭਾਜੀ।
ਕੱਦ ਕਾਠ ਬੋਡੀ weight ਤੋਂ ਆਪਾਂ ਦੇਖ ਸਕਦੇ ਚੰਗੀ ਸਿੱਧੀ ਆ ਪੂਰੀ ਜਿੰਨੀ ਵੀ। ਬਾਕੀ ਹਵਾਨੇ ਦੀ ਬਣਤਰ ਵੀ ਚੰਗੀ ਹੈ। ਤੇ ਇਹਦਾ ਮੁੱਲ ਵੀਰ ਜੀ ਫਿਰ
ਵੀਰ ਜੀ ਮੁੱਲ ਤੇ ਇਹੋ ਜਿਹੇ ਕਿਤੇ ਅਸੀਂ ਲੱਭਣ ਜਾਈਏ ਤੇ ਲੋਕ ਸੱਠ ਸੱਠ ਹਜ਼ਾਰ ਕਰੀ ਜਾਂਦੇ, ਪਰ ਆਪਾਂ ਇਹਦਾ ਮੁੱਲ ਚਾਲੀ ਹਜ਼ਾਰ ਕਰਾਂਗੇ, ਮਾਣ ਤਾਣ ਕਰਾਂਗੇ ਮੁੱਲ ਤਿੰਨ ਹਜ਼ਾਰ ਰੁਪਏ ਮਾਣ ਕਰਦਾ।
ਕਿੰਨਾ? ਹਜ਼ਾਰ ਹੋਰ ਕਰ ਦੋ, ਛੱਤੀ ਦੇ ਦਈਏ।
ਚਲੋ ਦੇ ਦਾਂਗੇ।
ਠੀਕ ਹੈ ਜੀ। ਤੇ ਹੁਣ ਮੱਝ ਤਾਜੀ ਸੂਈ ਜੇ?
ਇਹਦਾ ਵੀ ਜੀ ਬੱਚਾ ਦਿਖਾਓ, ਨਾੜੂ ਦਿਖਾਓ, ਕੱਲ ਦੀ ਮਹੀਂ ਸੂਈ ਥੱਲੇ
ਕੱਲ ਦੀ ਸੂਈ ਆ। ਹਾਂ ਦੇ ਸਾਡੇ ਗਿੱਲਾ ਨਾਲੋਂ ਤਾਜੇ ਨਾਲ ਜਿਹੜਾ ਕੀ ਆ ਗਿਆ ਮਗਰ ਕੱਟੀ ਆ ਗਈ ਜੇ।
ਗਿੱਲਾ ਕੱਟੀ ਜੀ।
ਕਿੰਨੇ ਕੁ ਦੁੱਧ ਵਾਲੀ ਆ ਮੱਝ?
ਭਾਜੀ ਤੁਸੀਂ ਮਹੀਂ ਦਾ ਵਜਨ ਤੇ ਕੱਦ ਵੇਖੋ, ਥੋੜਾ ਲੱਪਾ ਲਾਇਆ ਵਾ, ਏਡੀ ਮਹੀਂ ਨੂੰ ਬਾਰਾਂ ਲੀਟਰ ਦੁੱਧ ਕੀ ਜਾਂਦਾ ਵਾ।
ਹਾਂਜੀ। ਅੱਛਾ,
ਮੈਨੂੰ ਤਾਂ ਚੌਦਾਂ ਕਿਲੋ ਕਿਹਾ, ਪਰ ਮੈਂ ਤੁਹਾਨੂੰ ਬਾਰਾਂ ਲੀਟਰ ਦੀ ਗਰੰਟੀ ਦਿੰਦਾ।
ਠੀਕ ਹੈ ਜੀ।
ਹਾਂਜੀ,
ਤੇ ਥਾਣੇ ਤੇ ਦੇਖ ਸਕਦੇ ਜੇ ਇੱਕ ਵਾਰੀ ਲਾਗੇ ਤੋਂ ਹਵਾਨੇ ਤੇ ਨਾੜਾਂ ਵੀ ਜਿਹੜੀਆਂ ਚੰਗੀਆਂ।
ਫਿਰ ਮੱਝ ਵੇਖੋ ਠੰਡੀ ਬੜੀ ਆ।
ਅੱਛਾ,
ਹਾਂ,
ਚਲੋ ਥੋੜਾ ਬੱਚਾ ਦੂਰ ਵੱਜਾ ਵਾ, ਉਹਦੇ ਕਰਕੇ ਪਸ਼ੂ ਕਈ ਵਾਰੀ ਡਰ ਵੀ ਜਾਂਦਾ ਵਾ। ਤੋਰ ਦੋ ਫਿਰ ਇੱਕ ਵਾਰੀ।
ਤੁਹਾਡੇ ਤੋਂ ਨਹੀਂ ਡਰਨਾ, ਉਦਾਂ ਨਹੀਂ ਗੱਲ ਕੋਈ।
ਅੱਛਾ ਜੀ।
ਇਹਦਾ ਤੇ ਹਮੇਸ਼ਾ ਕੱਟੀ ਮਰ ਵੀ ਜਾਵੇ ਨਾ ਤਾਂ ਵੀ ਕੋਈ ਟੈਨਸ਼ਨ ਨਹੀਂ।
ਹਾਂਜੀ, ਠੀਕ ਜੀ।
ਹਾਂਜੀ, ਵਜਨ ਵੇਖੋ ਭਾਜੀ ਮਹੀਂ ਦਾ।
ਬਾਕੀ ਕੱਦ ਵਜਨ ਜਿਹੜਾ ਪੂਰਾ ਆ। ਬਾਕੀ ਰੰਗ ਰੂਪ ਇਹਦਾ ਤੁਸੀਂ ਆਪ ਹੀ ਦੇਖ ਸਕਦੇ ਜੇ, ਕੋਈ ਵੀਰ ਆਪਣੀ ਸਮਝ ਨਾਲ ਲਾ ਲੇ।
ਤੇ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਵੀਰ ਜੀ ਲੋਕ ਤੋਕੜਾਂ ਦਾ ਹੀ ਪਾਉਣ ਡਏ ਅੱਸੀ ਅੱਸੀ ਹਜ਼ਾਰ ਰੁਪਈਆ, ਅਸੀਂ ਛਿਹੱਤਰ ਹਜ਼ਾਰ ਦੀ ਮਹੀਂ ਹਾਂ ਨਾ ਦੇ ਦਾਂਗੇ, ਛਿਹੱਤਰ ਹਜ਼ਾਰ ਦੀ ਮਹੀਂ ਦੇ ਦਾਂਗੇ।
ਅੱਛਾ, ਛਿਹੱਤਰ ਹਜ਼ਾਰ ਦੀ ਦੇ ਦਿਓ। ਠੀਕ ਹੈ ਜੀ।
ਹਾਂਜੀ,
ਤੇ ਬਾਕੀ ਚਲੋ ਕੋਈ ਵੀਰ ਆਪਣੀ ਸਮਝਣਾ ਵੇਖ ਕੇ ਨਾ ਤਸੱਲੀ ਕਰਕੇ ਲੈ ਜੇ, ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ।
ਸਮਝ ਨਾ ਆਵੇ ਕੋਈ ਗੱਲ ਨਹੀਂ ਵੀਰ ਜੀ। ਹਾਂਜੀ ਹਾਂਜੀ।